ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਸਿਮਰਨ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ ਗੱਲ ਪੰਜਾਬ ਦੀ। ਪੰਜਾਬ 'ਚ ਆਏ ਹੜ੍ਹਾਂ ਦੇ ਕਾਰਨ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਸੀ, ਜੋ ਕਿ ਅੱਜ ਸ਼ੁਰੂ ਹੋਇਆ ਹੈ। ਜਲ ਸੰਸਾਧਨ ਮੰਤਰੀ ਬਰਿੰਦਰ ਗੋਇਲ ਨੇ ਹੜ੍ਹਾਂ ਦੀ ਪੂਰੀ ਰਿਪੋਰਟ ਸਾਰਿਆਂ ਦੇ ਸਾਹਮਣੇ ਰੱਖੀ ਹੈ ਤੇ ਇਸ ਦੌਰਾਨ ਕਈ ਹੋਰ ਮੁੱਦੇ ਵੀ ਉਹਨਾਂ ਨੇ ਸਾਹਮਣੇ ਰੱਖੇ ਨੇ, ਜਿਨ੍ਹਾਂ ਚੋਂ ਮੁੱਖ ਮੁੱਦਾ ਕੇਂਦਰ ਦੇ ਉਸ ਬਿਆਨ ਦਾ ਰਿਹਾ ਜਿਸ 'ਚ ਕਿਹਾ ਗਿਆ ਸੀ ਕਿ ਗੈਰ ਕਾਨੂੰਨੀ ਮਾਈਨਿੰਗ ਕਰਕੇ ਪੰਜਾਬ 'ਚ ਹੜ੍ਹ ਆਏ ਨੇ। ਬਰਿੰਦਰ ਗੋਇਲ ਬੋਲੇ ਕਿ ਇਹ ਬੜੀ ਹਾਸੋਹੀਣੀ ਗੱਲ ਹੈ ਕਿ ਕੁਦਰਤੀ ਆਪਦਾ ਨੂੰ ਵੀ ਰਾਜਨੀਤੀ ਕਰਨ ਵਾਸਤੇ ਕੇਂਦਰ ਵੱਲੋਂ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ। ਦੂਸਰਾ ਅਹਿਮ ਮੁੱਦਾ ਰਿਹਾ ਬੀਬੀਐਮਬੀ ਤੇ ਅਧਿਕਾਰ ਦਾ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਜੇ ਬੀਬੀਐਮਬੀ ਦਾ ਕੰਟਰੋਲ ਪੰਜਾਬ ਕੋਲ ਹੁੰਦਾ ਤਾਂ ਇਹ ਹੜ੍ਹ ਨਹੀਂ ਸੀ ਆਉਣੇ। ਇੱਕ ਹੋਰ ਵੱਡਾ ਮੁੱਦਾ ਚੁੱਕਿਆ ਗਿਆ ਕਿ ਹਿਮਾਚਲ ਅਤੇ ਜੰਮੂ ਕਸ਼ਮੀਰ 'ਚ ਪਾਣੀ ਵਧਣ ਕਾਰਨ ਇਹ ਪਾਣੀ ਪੰਜਾਬ 'ਚ ਆਇਆ ਤੇ ਖਾਸ ਤੌਰ ਤੇ ਸਿੰਧੂ ਜਲ ਸੰਧੀ ਰੱਦ ਕਰਨ ਦੇ ਨਾਲ ਪਾਕਿਸਤਾਨ ਦੇ ਹਿੱਸੇ ਦਾ ਪਾਣੀ ਵੀ ਪੰਜਾਬ 'ਚ ਹੜ੍ਹ ਦਾ ਕਾਰਨ ਬਣਿਆ। ਜਿੱਥੇ ਹੜ੍ਹ ਪ੍ਰਭਾਵਿਤ ਲੋਕ ਮੁਆਵਜ਼ੇ ਦੀ ਰਾਹ ਦੇਖ ਰਹੇ ਨੇ, ਉੱਥੇ ਹੀ ਹੁਣ ਤੱਕ ਤੇ ਰਾਜਨੀਤੀ ਹੁੰਦੀ ਰਹੀ ਹੈ ਤੇ ਰਾਜਨੀਤੀ ਹੁੰਦੀ ਹੋਈ ਨਜ਼ਰ ਵੀ ਆ ਰਹੀ ਹੈ। ਸੈਸ਼ਨ 'ਚ ਕਈ ਮੁੱਦੇ ਚੁੱਕੇ ਗਏ ਨੇ ਤੇ ਇਹਨਾਂ ਮੁੱਦਿਆਂ ਤੋਂ ਬਾਅਦ ਕੀ ਪੰਜਾਬ ਦਾ ਮੁੜ ਵਸੇਵਾ ਸੁਖਾਲਾ ਹੋ ਜਾਏਗਾ? ਕੀ ਵਿਰੋਧੀ ਧਿਰ ਸਿਰਫ ਸਾਰਿਆਂ 'ਚ ਵਾਦ ਵਿਵਾਦ ਹੀ ਕਰੇਗਾ ਜਾਂ ਫਿਰ ਸਰਕਾਰ ਦੇ ਨਾਲ ਮਿਲ ਕੇ ਕੰਮ ਕਰੇਗਾ? ਤੇ ਇਹਨਾਂ ਹੀ ਮੁੱਦਿਆਂ ਤੇ ਅੱਜ ਅਸੀਂ ਚਰਚਾ ਕਰਾਂਗੇ, ਕਿਉਂਕਿ ਇਹ ਮੁੱਦੇ ਉਹ ਮੁੱਦੇ ਨੇ ਜੋ ਕਿ ਪੰਜਾਬ ਦੇ ਲਈ ਚੁੱਕੇ ਜਾ ਰਹੇ ਨੇ ਤਾਂ ਕਿ ਪੰਜਾਬ ਦਾ ਮੁੜ ਵਸੇਵਾ ਹੋ ਸਕੇ। ਔਰ ਵਿਧਾਨ ਸਭਾ 'ਚ ਸਭ ਤੋਂ ਵੱਡੀ ਗੱਲ ਇਹ ਵੀ ਗੱਲਬਾਤ ਹੋਈ ਕਿ ਸੋਲਾਂ ਸੌ ਕਰੋੜ ਜੋ ਕੇਂਦਰ ਵੱਲੋਂ ਆਏ ਨੇ ਉਹ ਨਾਕਾਫੀ ਨੇ ਤੇ ਵੀਹ ਹਜ਼ਾਰ ਕਰੋੜ ਦੀ ਮੰਗ ਕੀਤੀ ਗਈ ਹੈ। ਹੋਰ ਵੀ ਕਈ ਤਰ੍ਹਾਂ ਦੀ ਬਹਿਸਬਾਜ਼ੀ ਸਾਹਮਣੇ ਆਈ ਹੈ ਵਿਧਾਨ ਸਭਾ 'ਚ, ਉਸ ਬਾਰੇ ਵੀ ਚਰਚਾ ਕਰਾਂਗੇ ਤੇ ਕੀ ਕੁਝ ਕਹਿਣਾ ਰਿਹਾ ਸਰਕਾਰ ਪੱਖ ਦਾ ਤੇ ਵਿਰੋਧੀ ਧਿਰ ਦਾ ਵੀ ਇਸ ਸੈਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਸੁਣਦੇ ਹਾਂ।
ਇਹ ਜਿਹੜੇ ਕਹਿੰਦੇ ਆ ਕਿ ਕਿਹੜੀ ਖੱਡ ਚੱਲੀ ਹੈ ਜੀ, ਉੱਥੇ ਤਾਂ ਕੋਈ ਖੱਡ ਹੀ ਹੈ ਨਹੀਂ, ਕਿਉਂਕਿ ਇਹਨਾਂ ਨੂੰ ਉਹਨਾਂ ਖੱਡਾਂ ਤੇ ਜਾਣ ਦੀ ਆਦਤ ਹੈ ਨਹੀਂ ਸਰ। ਐਮਪੀ ਵੀ ਰਹੇ ਆ, ਐਮਐਲਏ ਵੀ ਰਹੇ ਆ, ਕੈਬਨਿਟ ਮੰਤਰੀ ਵੀ ਰਹੇ ਆ, ਰਾਜ ਸਭਾ ਦੇ ਮੈਂਬਰ ਵੀ ਰਹੇ ਆ, ਪਰ ਉਸ ਇਲਾਕੇ 'ਚ ਨਹੀਂ ਜਾ ਸਕਦੇ ਇਹ, ਕਿਉਂਕਿ ਇਹਨਾਂ ਨੇ ਧਰਤੀ ਨਹੀਂ ਦੇਖੀ ਜਨਾਬ। ਧਰਤੀ ਤੇ ਰਹਿਣਾ ਬੜਾ ਜ਼ਰੂਰੀ ਹੈ। ਇਹ ਗਮਲਿਆਂ ਵਾਲੇ ਬੂਟੇ ਨੇ, ਗਮਲਿਆਂ ਵਾਲਾ ਬੂਟਾ ਥੋੜੀ ਜਿਹੀ ਹਵਾ ਆਵੇ ਨਾਲੇ ਗਮਲਾ ਟੁੱਟ ਜਾਂਦਾ, ਨਾਲੇ ਬੂਟਾ ਮਰ ਜਾਂਦਾ। ਆ ਸਾਡੇ ਵਾਲੇ ਸਾਰੇ ਅਸੀਂ ਬੋਹੜ ਆ ਜੀ, ਸਾਡੇ ਤਾਂ ਜੜ੍ਹਾਂ ਧਰਤੀ ਨਾਲ ਲੱਗੀਆਂ ਹੋਈਆਂ ਨੇ, ਜਿੰਨੇ ਮਰਜ਼ੀ ਤੂਫਾਨ ਆ ਜਾਣ, ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈਣ, ਆਲੋਚਨਾ ਕਰ ਲੈਣ, ਅਸੀਂ ਥੋੜਾ ਜਿਹਾ ਐਂ ਜੇ ਕਰਕੇ ਅਸੀਂ ਆਪਣੀ ਥਾਂ ਤੇ ਖੜੇ, ਕਿਉਂਕਿ ਅਸੀਂ ਧਰਤੀ ਨਾਲ ਜੁੜੇ ਹੋਏ ਹਾਂ ਜੀ, ਅਸੀਂ ਪਿੰਡਾਂ ਨਾਲ ਜੁੜੇ ਹੋਏ ਹਾਂ ਜਨਾਬ। ਆਹ ਫਰਕ ਹੈ ਜੀ ਗਮਲੇ ਦਾ ਤੇ ਬੋਹੜ ਦਾ। ਯੋਂਗਾ ਜਿਹਾ ਬਣਾ ਲਿਆ ਇੱਕ, ਉਹ ਬਣਾ ਕੇ ਕਹਿੰਦੇ ਚਲੋ ਯਾਰ ਮੌਕਾ ਵਧੀਆ, ਖਿਚਾਈਏ ਫੋਟੋ। ਉਹ ਰਾਣਾ ਜੀ ਸਭ ਤੋਂ ਵੱਧ ਹੱਸ ਰਹੇ ਆ।
ਉਹਦੀ ਬਾਰਾਂ ਬੰਦਿਆਂ ਦੀ ਕਪੈਸਿਟੀ ਹੈ ਜੀ, ਨੌ ਤਾਂ ਇੱਧਰੋਂ ਹੀ ਲੈ ਗਏ ਆਪਦੇ ਘਰੋਂ ਹੀ, ਤਿੰਨ ਬੰਦੇ ਰਹਿ ਗਏ, ਤਿੰਨ ਬੰਦੇ ਨੂੰ ਬਚਾ ਸਕਦੇ ਆ? ਜਾਂਦੇ ਹੋਏ ਲੜ ਪਏ ਫੋਟੋ ਪਿੱਛੇ, ਕਹਿੰਦੇ ਬੜਾ ਵਧੀਆ ਮੌਕਾ ਮਿਲਿਆ ਯਾਰ ਫੋਟੋ ਖਿਚਾ ਕੇ ਤੇ ਸ਼ਾਮ ਨੂੰ ਭਗਵੰਤ ਮਾਨ ਨੂੰ ਗਾਲਾਂ ਕੱਢਣੀ ਹੈ, ਪਰਾਂ ਹੋ ਜਾ ਥੋੜਾ ਜਿਹਾ, ਮੇਰੀ ਫੋਟੋ ਆ ਲੈਣ ਦੇ। ਤੇ ਸਰ ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ, ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ? ਮੈਂ ਪਾਸ ਬਣਾ ਦੂੰਗਾ, ਕੱਲ ਨੂੰ ਇੱਥੇ ਪੇਸ਼ ਕਰ ਦੇਣ ਜੀ। ਉਹ ਕਿਹੜੇ ਤਿੰਨ ਬੰਦੇ ਥੋੜਾ ਜਿਹਾ ਪਾਣੀ 'ਚ ਗਏ, ਬਸ ਕਹਿੰਦੇ ਹੋ ਗਿਆ ਫੋਟੋ, ਚਲੋ ਮੋੜ ਲਓ। ਉਦੋਂ ਬਾਅਦ ਨਾ ਜੌਂਗਾ ਲੱਭਿਆ ਨਾ ਆਪ ਲੱਭੇ ਨੇ। ਇਹ ਐ ਐ ਕਿਤੇ ਹੜ੍ਹਾਂ ਤੋਂ ਬਚਾਅ ਹੋ ਜਾਂਦਾ ਜੀ? ਇਹਦੇ ਵਾਸਤੇ ਪਾਣੀ 'ਚ ਵੜਨਾ ਪੈਂਦਾ। ਕੁਲਦੀਪ ਧਾਲੀਵਾਲ ਦੇ ਪੈਰ ਗਲ ਗਏ ਜਨਾਬ, ਭੁੱਲਰ ਸਾਹਿਬ ਦੇ ਪੈਰ ਗਲ ਗਏ, ਸਾਡੇ ਜਿਹੜੇ ਮੰਤਰੀ ਐਮਐਲਏ ਸਾਹਿਬ ਦੇ ਪਾਣੀ 'ਚ ਫਿਰਨਾ ਪੈਂਦਾ। ਇਹਨਾਂ ਨੇ ਕਦੇ ਨਾ ਨੱਕੇ ਤੇ ਗਏ ਨੇ, ਜਦੋਂ ਇਹ ਜੰਮੇ ਹੀ ਜਿਹੜੇ ਸੋਨੇ ਦੇ ਬਿਸਕੁਟ ਮੂੰਹ 'ਚ ਲੈ ਕੇ ਜੰਮੇ ਹੋਣ, ਉਹਨਾਂ ਨੂੰ ਕੀ ਲੋੜ ਹੈ ਜੀ ਨੱਕਿਆਂ ਤੇ ਜਾਣ ਦੀ ਜਾਂ ਮੋਗਿਆਂ ਤੇ ਜਾਣ ਦੀ? ਬਸ ਗਾਲਾਂ ਕੱਢਣੀਆਂ ਕੱਢ ਲਓ, ਇੱਥੇ ਰਾਜਨੀਤੀ ਨਾ ਕਰੋ ਕਿਰਪਾ ਕਰਕੇ। ਮੈਂ ਨਹੀਂ ਚਾਹੁੰਦਾ, ਸੈਸ਼ਨ ਅਸੀਂ ਬੁਲਾਇਆ, ਅਸੀਂ ਗਾਲਾਂ ਖਾਣ ਵਾਸਤੇ ਨਹੀਂ ਬੁਲਾਇਆ ਕਿ ਤੁਸੀਂ ਲਾਂਭੇ ਦੇ ਕੇ ਤੁਰ ਜਾਓ ਇੱਥੋਂ। ਹਾਲਾਂਕਿ ਤੁਸੀਂ ਵਿਰੋਧੀ ਪਾਰਟੀ ਚੋਂ, ਆਪਣਾ ਫਰਜ਼ ਬਣਦਾ ਉਹਨਾਂ ਨਾਲ ਗੱਲ ਕਰਨੀ ਕੇਂਦਰ ਨਾਲ। ਵੀਹ ਦਿਨਾਂ ਬਾਅਦ, ਪੱਚੀ ਦਿਨਾਂ ਬਾਅਦ, ਮਹੀਨੇ ਬਾਅਦ ਇਹਨਾਂ ਦੇ ਜਨਰਲ ਸੈਕਟਰੀ ਆ ਗਏ, ਦੇਸ਼ ਦੇ ਲੀਡਰ ਨੇ, ਆਪੋਜੀਸ਼ਨ ਦੇ ਦੇਸ਼ ਦੇ ਲੀਡਰ ਨੇ, ਪ੍ਰੋਪਰ ਜਿੰਨੀ ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ, ਜ਼ੈਡ ਪਲੱਸ ਪਲੱਸ ਕੈਟਾਗਰੀ ਹੈ, ਅਸੀਂ ਦਿੱਤੀ। ਪਰ ਉਹ ਜਿੱਦ ਕਰ ਬੈਠੇ, ਰਾਵੀ ਦੇ ਪਰਲੇ ਪਾਸੇ ਪੰਜ ਸੱਤ ਪਿੰਡ ਨੇ, ਉੱਥੇ ਜਾਣਾ ਜੀ। ਰਾਵੀ ਇੰਨੇ ਜ਼ਿਆਦਾ ਫਲੋ ਦੇ ਵਿੱਚ ਵਹਿ ਰਹੀ ਹੈ ਕਿ ਜੇ ਮੋਟਰ ਬੋਟ ਵੀ ਹੋਊਗੀ, ਉਹ ਜਾਂਦੀ ਜਾਂਦੀ ਐਦਾਂ ਜਾਊਗੀ ਜੀ, ਉਹ ਸਿੱਧੀ ਨਹੀਂ ਜਾਂਦੀ। ਸਿਰਫ ਅੱਠ ਸੌ ਮੀਟਰ ਉੱਥੇ ਪਾਕਿਸਤਾਨ ਦਾ ਬਾਰਡਰ ਹੈ ਜੀ। ਉਹ ਜਾਂਦੀ ਜਾਂਦੀ ਜੇ ਐਦਾਂ ਅੱਠ ਸੌ ਮੀਟਰ ਪਾਰ ਹੋਊਗੀ, ਫੇਰ ਕੀ ਕਰੋਗੇ ਤੁਸੀਂ? ਫੇਰ ਕਹਿੰਦੇ ਸਾਡਾ ਰਾਹੁਲ ਗਾਂਧੀ ਪਾਕਿਸਤਾਨ ਭੇਜਤਾ, ਫਿਰ ਉਹਨੂੰ ਲਿਆਓ ਜੀ। ਉਹੀ ਉਹੀ ਹਾਲ ਉਹਨਾਂ ਪਿੰਡਾਂ ਦਾ ਜਿੱਥੇ ਖੜੇ ਸੀ, ਉਹੀ ਹਾਲ ਉਹਨਾਂ ਪਿੰਡਾਂ ਦਾ। ਉੱਥੇ ਮੈਂ ਵੀ ਨਹੀਂ ਗਿਆ, ਕੋਈ ਵੀ ਨਹੀਂ ਗਿਆ ਜੀ। ਹਾਂ, ਫੌਜ ਦੇ ਹੈਲੀਕਾਪਟਰ ਗਏ ਨੇ, ਰਾਸ਼ਨ ਪਾਣੀ ਭੇਜਿਆ। ਐਮਐਸ।
ਸਪੀਕਰ ਸਾਹਿਬ, ਆਪੋਜੀਸ਼ਨ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਤਰਾਸਦੀ ਹੋਈ ਆ। ਸਭ ਤੋਂ ਵੱਧ ਇਹ ਸਦੀ ਦੇ ਭਿਆਨਕ ਹੜ੍ਹ ਆਏ ਨੇਗੇ, ਉਸ ਨੂੰ ਲੈ ਕੇ ਵੀ ਸੰਜੀਦਾ ਹੈ ਨਹੀਂ, ਉਸ ਨੂੰ ਲੈ ਕੇ ਵੀ ਸਿਆਸਤ ਕਰ ਰਹੀ ਆ। ਮੈਂ ਮੈਨੂੰ ਸਮਝ ਨਹੀਂ ਆਉਂਦਾ ਹੈਗਾ ਕਿ ਜਿਹੜੀ ਜਿਹੜੀ ਪੰਦਰਾਂ ਪੰਦਰਾਂ ਫੁੱਟ ਸਿਲਟ ਆ ਗਈ, ਜਿਹੜੀ ਪੰਦਰਾਂ ਪੰਦਰਾਂ, ਇੱਕ ਮਿੰਟ ਸਪੀਕਰ ਸਾਹਿਬ, ਪਲੀਜ਼ ਪਲੀਜ਼, ਇੱਕ ਮਿੰਟ ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਕਿ ਪੰਦਰਾਂ ਪੰਦਰਾਂ ਸਿਲਟ ਆ ਗਈ, ਉਹ ਕਿਸ ਕਰਕੇ ਆ ਗਈ?
ਠੀਕ ਠੀਕ। ਚਲੋ, ਇੱਕ ਮਿੰਟ ਰੁਕੋ ਜੀ, ਰੁਕੋ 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 ਰੁਕੋ।
ਉਹ ਹੜ੍ਹਾਂ ਕਰਕੇ ਆਈ ਹੈਗੀ। ਜਿਹੜਾ ਕੀ ਕੀ ਲੀਡਰ ਆਫ the opposition ਦੱਸਣਗੇ ਕਿ ਹਿਮਾਚਲ ਪ੍ਰਦੇਸ਼ ਦੇ ਅੰਦਰ ਮੀਂਹ ਨਹੀਂ ਪਿਆ?
ਠੀਕ ਹੈ,
ਕੀ ਜੰਮੂ ਕਸ਼ਮੀਰ ਦੇ ਅੰਦਰ ਮੀਂਹ ਨਹੀਂ ਪਿਆ?
ਚਲੋ ਸਮੇਂ ਦੀ ਗੱਲ ਛੱਡੋ।
ਕੀ ਉੱਤਰਾਖੰਡ ਦੇ ਅੰਦਰ ਮੀਂਹ ਨਹੀਂ ਪਿਆ? ਕਿਉਂ ਤੁਸੀਂ ਝੂਠ ਬੋਲਦੇ ਹੋ ਪੰਜਾਬ ਦੇ ਲੋਕਾਂ ਦੇ ਨਾਲ? ਇਹਨਾਂ ਨਾਲ ਵਾਕਆਊਟ ਕਰਨ ਦਾ ਬਹਾਨਾ ਬਣਾਉਣਾ, ਚਲੇ ਜਾਣ। ਪੰਜਾਬ ਦੇ ਲੋਕ ਦੇਖਦੇ ਨੇਗੇ ਕਿ ਹਮੇਸ਼ਾ ਹੀ ਆਪੋਜੀਸ਼ਨ ਜਿਹੜੀ ਆ ਉਹ ਨੈਗੇਟਿਵ ਭੂਮਿਕਾ ਨਿਭਾਉਂਦੀ ਆ।
ਮੈਂ ਟਾਈਮ ਦੱਸ ਰਿਹਾ ਜੀ, ਮੈਂ ਟਾਈਮ ਦੱਸ ਰਿਹਾ ਜੀ।
ਨੈਗੇਟਿਵ ਭੂਮਿਕਾ ਨਿਭਾਉਣ ਦੀ ਮਾਹਰ ਆ, ਪੋਜ਼ਿਟਿਵ ਭੂਮਿਕਾ ਨਿਭਾਉਣ।
ਠੀਕ ਹੈ,
ਅਸੀਂ ਇਹਨਾਂ ਦੀ ਹਰ ਗੱਲ ਦਾ ਜਵਾਬ ਦੇਵਾਂਗੇ, ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ।
ਮੈਂ ਟਾਈਮ ਦੱਸ ਰਿਹਾ ਜੀ।
ਤੇ ਇਸੇ ਤੇ ਅੱਜ ਅਸੀਂ ਚਰਚਾ ਕਰਾਂਗੇ, ਕਿਉਂਕਿ ਇਹ ਵਿਸ਼ੇਸ਼ ਸੈਸ਼ਨ ਜਿਸ ਤੇ ਸਾਰਿਆਂ ਦੀਆਂ ਨਜ਼ਰਾਂ ਸੀਗੀਆਂ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਕੋਈ ਰਾਹਤ ਦੀ ਖਬਰ ਇੱਥੋਂ ਨਿਕਲ ਕੇ ਆਏਗੀ, ਲੇਕਿਨ ਇਹ ਸੈਸ਼ਨ ਵੀ ਹਰ ਨਾਰਮਲ ਸੈਸ਼ਨ ਦੇ ਵਾਂਗੂ ਹੰਗਾਮੇ ਦੀ ਭੇਟ ਚੜ੍ਹਦਾ ਹੋਇਆ ਨਜ਼ਰ ਆਇਆ। ਸਾਡੇ ਨਾਲ ਸਾਡੇ ਮਾਨਯੋਗ ਪੈਨਲਿਸਟ ਜੁੜੇ ਨੇ। ਸਾਡੇ ਨਾਲ ਨੇ ਜਸਵਿੰਦਰ ਸਿੱਖਾਂਵਾਲਾ ਜੀ, ਕਾਂਗਰਸ ਦੇ ਬੁਲਾਰੇ, ਰਾਜਾ ਅਮਰਦੀਪ ਜੀ, ਆਮ ਆਦਮੀ ਪਾਰਟੀ ਦੇ ਬੁਲਾਰੇ, ਪੁਨੀਤ ਇੰਦਰ ਕੰਗ ਜੀ, ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ। ਜਸਵਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡੇ ਕੋਲ ਆਵਾਂਗੀ ਕਿਉਂਕਿ ਤੁਸੀਂ ਮੁੱਖ ਵਿਰੋਧੀ ਧਿਰ ਹੋ ਤੇ ਸੈਸ਼ਨ ਵੀ ਬੁਲਾਇਆ ਗਿਆ ਸੀ ਸਰਕਾਰ ਵੱਲੋਂ ਕਿ ਕੋਈ ਚਰਚਾ ਹੋਵੇ, ਕਿ ਆਪੋਜੀਸ਼ਨ ਵੀ ਆਪਣੇ ਇਹਦੇ 'ਚ ਇਨਪੁਟਸ ਦਵੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦਾ ਮੁੜ ਵਸੇਵਾ ਕੀਤਾ ਜਾਣਾ ਚਾਹੀਦਾ, ਕਿਉਂਕਿ ਸਪੈਸ਼ਲ ਸੈਸ਼ਨ ਸੀਗਾ, ਸਿਰਫ ਹੜ੍ਹਾਂ ਕਰਕੇ ਬੁਲਾਇਆ ਗਿਆ ਸੀਗਾ, ਲੇਕਿਨ ਇਹ ਵੀ ਹੰਗਾਮੇ ਦੇ ਭੇਟ ਚੜ੍ਹ ਗਿਆ ਤੇ ਸਰਕਾਰ ਵਿਰੋਧੀ ਧਿਰ ਆਪਸ 'ਚ ਹੀ ਲੜੇ ਜਾ ਰਹੀ, ਜਦਕਿ ਮਾਮਲਾ ਇੱਥੇ ਇਹ ਹੋਣਾ ਚਾਹੀਦਾ ਸੀ ਕਿ ਕਿਸ ਤਰੀਕੇ ਦੇ ਨਾਲ ਸਥਿਤੀ ਦੇ ਨਾਲ ਨਿਪਟਿਆ ਜਾਏ ਤੇ ਕੇਂਦਰ ਤੇ ਕਿਸ ਤਰੀਕੇ ਦੇ ਨਾਲ ਦਬਾਅ ਬਣਾਇਆ ਜਾਏ, ਭਾਵੇਂ ਫੰਡਸ ਰਿਲੀਜ਼ ਕਰਾਉਣੇ ਹੋਣ, ਭਾਵੇਂ ਐਸਡੀਆਰਐਫ ਦੀ ਗੱਲ ਹੋਵੇ, ਤੇ ਇਕਜੁੱਟ ਹੋ ਕੇ ਇੱਥੇ ਮਾਮਲਾ ਸਾਹਮਣੇ ਆਉਣਾ ਚਾਹੀਦਾ ਸੀਗਾ। ਲੇਕਿਨ ਅੱਜ ਦੇ ਵਿਧਾਨ ਸਭਾ ਸੈਸ਼ਨ ਦੀ ਤਸਵੀਰ ਵੀ ਉਦਾਂ ਦੀ ਰਹੀ ਜਿੱਦਾਂ ਨਾਰਮਲ ਕੋਈ ਸੈਸ਼ਨ ਹੁੰਦਾ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ, ਸਾਨੂੰ ਪਹਿਲਾਂ ਹੀ ਇਸ ਗੱਲ ਦਾ ਇਲਮ ਸੀ ਕਿ ਇਹ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾ ਰਹੇ ਆ, ਇਹ ਨੌਟੰਕੀਬਾਜ਼ੀ ਵਾਸਤੇ ਹੈ ਸਿਰਫ।
ਹੂੰ ਹੂੰ
ਉਹ ਨੌਟੰਕੀਬਾਜ਼ੀ ਇਹਨਾਂ ਨੇ ਕਰਨੀ ਸੀ, ਉਹੀ ਕੀਤੀ ਹੈ।
ਹੂੰ
ਕਿਉਂਕਿ ਅਸੀਂ ਪਹਿਲਾਂ ਕਹਿੰਦੇ ਆਏ ਹਾਂ ਕਿ ਸਟੇਟ ਚਲਾਉਣ ਤੇ ਸਟੇਜ ਚਲਾਉਣ 'ਚ ਬਹੁਤ ਫਰਕ ਹੁੰਦਾ।
ਹੂੰ
ਸਟੇਟ ਇਹਨਾਂ ਤੋਂ ਚੱਲ ਨਹੀਂ ਰਹੀ, ਸਾਰੇ ਪਾਸੇ ਤੋਂ ਫੇਲ ਹੋ ਗਏ, ਲਾਅ ਐਂਡ ਆਰਡਰ ਤੋਂ ਫੇਲ ਹੋ ਗਏ, ਲੋਕਾਂ ਨੂੰ ਪਾਣੀ ਤੋਂ ਨਹੀਂ ਬਚਾ ਸਕੇ, ਉਸ ਗੱਲ ਤੋਂ ਫੇਲ ਹੋ ਗਏ, ਫਿਰ ਲੋਕਾਂ ਨੂੰ ਵਿੱਚੋਂ ਕੱਢ ਨਹੀਂ ਸਕੇ, ਮੌਕੇ ਤੇ ਰਾਹਤ ਕਾਰਜ ਨਹੀਂ ਕਰ ਸਕੇ, ਲੋਕਾਂ ਨੂੰ ਕੋਈ ਕਿਸੇ ਕਿਸਮ ਦਾ ਉੱਥੇ ਮਦਦ ਨਹੀਂ ਪਹੁੰਚਾ ਸਕੇ। ਉਹ ਸਾਰੇ ਐਨ ਜੀ ਓ ਨੇ ਜਾਂ ਕਾਰ ਸੇਵਾ ਵਾਲਿਆਂ ਨੇ ਜਾਂ ਵਿਰੋਧੀ ਪਾਰਟੀਆਂ ਨੇ ਅਸੀਂ ਇੱਕ ਪੈਸੇ ਇਕੱਠੇ ਕਰਕੇ ਪਹੁੰਚਾਈ। ਤੇ ਹੁਣ ਉਹ ਸਾਰੀਆਂ ਗੱਲਾਂ ਫੇਲ ਹੋਣ ਤੋਂ ਬਾਅਦ ਜਿਹੜੀ ਇਹਨਾਂ ਦੀ ਮੁਹਾਰਤ ਹੈ ਸਟੇਜ ਚਲਾਉਣ ਵਾਲੀ, ਉਹ ਉਸ ਗੱਲ ਤੇ ਆ ਗਈ।
ਹੂੰ
ਤੇ ਉੱਥੇ ਆ ਕੇ ਜੋ ਬਦਤਮੀਜ਼ੀ ਇਹਨਾਂ ਨੇ ਕੀਤੀ ਹੈ ਵਿਰੋਧੀ ਧਿਰ ਦੇ ਸਾਡੇ ਮੈਂਬਰ ਸਾਹਿਬਾਨਾਂ, ਸਾਡੇ ਵਿਰੋਧੀ ਧਿਰ ਦੇ ਲੀਡਰ ਸਾਹਿਬਾਨਾਂ, ਉਹ ਆਪਾਂ ਸਾਰਿਆਂ ਨੇ ਦੇਖਿਆ। ਕਹਿੰਦੇ ਜੀ ਗਮਲੇ ਵਾਲੇ ਬੂਟੇ ਆ, ਅਸੀਂ ਕਹਿੰਦੇ ਜ਼ਮੀਨ ਨਾਲ ਲੱਗੇ ਹੋਏ ਬੋਹੜ ਆ। ਇਹ ਗੱਲਾਂ ਕਰਨ ਵਾਲੀ ਹੈ? ਇਸ ਤੋਂ ਪਹਿਲਾਂ ਵੀ ਅਸੀਂ ਦੇਖਦੇ ਰਹੇ ਹਾਂ, ਇਸ ਤੋਂ ਪਹਿਲਾਂ ਵੀ ਕਹਿੰਦੇ ਵੀ ਡੂਮਣੇ ਦੇ ਥੱਲੇ ਬਹਿ ਕੇ ਬੀੜੀ ਪੀਂਦੇ ਆ ਜੀ, ਇਹੋ ਜਿਹੀਆਂ ਗੱਲਾਂ, ਅੱਖਾਂ 'ਚ ਅੱਖਾਂ ਪਾਓ ਬਾਜਵਾ ਸਾਹਿਬ, ਆਹ ਗੱਲਾਂ ਅਸੀਂ ਦੇਖਦੇ ਰਹੇ ਹਾਂ। ਬਦਤਮੀਜ਼ੀ ਵਾਲੀ ਭਾਸ਼ਾ ਪਹਿਲਾਂ ਵੀ ਅਸੀਂ ਦੇਖੀ ਹੈ ਤੇ ਹੁਣ ਵੀ ਦੇਖੀ ਹੈ।
ਹੂੰ
ਤੋ ਅਸੀਂ ਤਾਂ ਜਿਹੜੀ ਗੱਲ ਚਾਹੁੰਦੇ ਸੀ ਕਿ ਸੰਜੀਦਗੀ ਦੇ ਨਾਲ ਕੋਈ ਗੱਲ ਕੀਤੀ ਜਾਵੇ, ਅਸੀਂ ਬੜੇ ਵਾਰੀ ਇਹਨਾਂ ਨੂੰ ਪੇਸ਼ਕਸ਼ ਕੀਤੀ ਆ ਪਹਿਲਾਂ ਵੀ ਜੇ ਸੈਂਟਰ ਕੋਲੇ ਸਾਡੇ ਮਸਲੇ ਕੁਝ ਅੜੇ ਵੇ ਆ ਤਾਂ ਅਸੀਂ ਵੀ ਨਾਲ ਜਾਣ ਨੂੰ ਤਿਆਰ ਆ, ਆਪਾਂ ਇਕੱਠੇ ਹੋ ਕੇ ਸੈਂਟਰ ਕੋਲ ਜਾਈਏ ਤੇ ਆਪਣੀਆਂ ਪੰਜਾਬ ਦੀਆਂ ਮੰਗਾਂ ਮਨਵਾ ਕੇ ਲਈਏ।
ਹੂੰ
ਹੁਣ ਵੀ ਜੇਕਰ ਪੰਜਾਬ ਹੜ੍ਹਾਂ ਦੀ ਮਾਰ 'ਚ ਆਇਆ, ਆਪਾਂ ਨੂੰ ਜਿਹੜੀ ਰਾਸ਼ੀ ਦੇ ਕੇ ਗਏ ਆ, ਸਹਾਇਤਾ ਰਾਸ਼ੀ ਸੋਲਾਂ ਸੌ ਘੱਟ ਹੈ, ਸੋਲਾਂ ਸੌ ਕਰੋੜ। ਅਸੀਂ ਕਿਹਾ ਸੀ ਅਸੀਂ ਇਕੱਠੇ ਹੋ ਕੇ ਤੁਹਾਡੇ ਨਾਲ ਚੱਲਦੇ ਹਾਂ, ਆਪਾਂ ਜਾ ਕੇ ਗੱਲ ਕਰਦੇ ਹਾਂ, ਪਰ ਨਹੀਂ, ਇਹ ਪ੍ਰੈਕਟੀਕਲੀ ਕੋਈ ਗੱਲ ਨਹੀਂ ਕਰਨਗੇ।
ਹੂੰ
ਇਹ ਸਿਰਫ ਤੇ ਸਿਰਫ ਇਲਜ਼ਾਮਬਾਜ਼ੀ, ਤੋਹਮਤਬਾਜ਼ੀ ਤੇ ਇੱਕ ਚੁਟਕਲੇ ਲੋਕਾਂ ਨੂੰ। ਅਸਲੀ ਗੱਲ ਤਾਂ ਇਹ ਹੈ ਕਿ ਜਿਹੜਾ ਹੜ੍ਹ ਆਇਆ ਉਹ ਹੜ੍ਹ ਮੈਨ ਮੇਡ ਹੜ੍ਹ ਹੈ। ਇਹਨਾਂ ਨੇ ਪਾਣੀ ਇਕੱਠਾ ਕਰਕੇ ਇੱਕਦਮ ਛੱਡਿਆ। ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਦੀ ਕੋਈ ਭਲਾਈ ਹੋਵੇ।
ਪਾਣੀ ਇਕੱਠਾ ਕਰਕੇ ਕਿੱਦਾਂ ਛੱਡ ਦਿੱਤਾ ਜਸਵਿੰਦਰ ਜੀ? ਤੁਸੀਂ ਵੀ ਉਹੀ ਗੱਲ ਕਰਦੇ ਹੋ, ਬੀਬੀਐਮਬੀ ਦਾ ਕੰਟਰੋਲ ਜਿਹੜਾ ਉਹ ਹੁਣ ਸੈਂਟਰ ਦੇ ਕੋਲ ਹੈ, ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ?
ਜਿਹੜਾ ਜਿਹੜਾ ਰਾਵੀ ਵਾਲਾ, ਉਹ ਕਿਹਦੇ ਕੋਲੇ ਕੰਟਰੋਲ ਹੈ?
ਹਾਂ,
ਜਿਹੜਾ ਉਹ ਉਹ ਕਿਹਦੇ ਕੋਲੇ ਕੰਟਰੋਲ ਹੈ, ਪਤਾ ਤੁਹਾਨੂੰ?
ਹਾਂ, ਤੇ ਇਹ ਵੀ ਤੇ ਗੱਲ ਹੈ ਨਾ, ਪਾਣੀ ਆਇਆ ਕਿੱਥੋਂ ਇਹ ਵੀ ਤੁਸੀਂ ਦੇਖੋ, ਜੰਮੂ ਕਸ਼ਮੀਰ ਤੋਂ ਆਇਆ, ਹਿਮਾਚਲ ਤੋਂ ਆਇਆ।
ਉੱਥੇ ਸਾਰਾ ਦਾ ਸਾਰਾ ਕੰਟਰੋਲ ਪੰਜਾਬ ਸਰਕਾਰ ਕੋਲੇ ਆ। ਮੈਡਮ, ਤੁਹਾਨੂੰ ਪਤਾ ਹੀ ਨਹੀਂ, ਫਿਰ ਫਿਰ ਤੁਹਾਨੂੰ ਪਤਾ ਹੀ ਨਹੀਂ, ਤੁਸੀਂ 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 ਹੋਸਟ ਬਣ ਕੇ ਬਹਿ ਗਏ, ਤੁਹਾਨੂੰ ਪਤਾ ਹੀ ਨਹੀਂ।
ਬਹਰਹਾਲ ਗੱਲ ਮਾਮਲਾ ਦੇਖੋ ਜਸਵਿੰਦਰ ਜੀ, ਇੱਥੇ ਇੱਥੇ ਨਹੀਂ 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 ਇੱਥੇ ਇੱਥੇ ਮਾਮਲਾ ਇਹ ਨਹੀਂ ਕਿ ਕਿਹਦੀ ਗਲਤੀ ਦੀ ਵਜ੍ਹਾ ਨਾਲ ਆਇਆ।
ਉਹ ਪੰਜਾਬ ਸਰਕਾਰ ਕੋਲੇ ਆ। ਖੜ ਜਾਓ, ਮੈਨੂੰ ਗੱਲ ਕਰਨ ਦਿਓ, ਮੈਨੂੰ ਗੱਲ ਕਰਨ ਦਿਓ ਪਹਿਲਾਂ, ਮੈਨੂੰ ਗੱਲ ਕਰਨ ਦਿਓ, ਮੈਨੂੰ ਗੱਲ ਕਰਨ ਦਿਓ, ਮੈਨੂੰ ਦਰਸ਼ਕਾਂ ਨੂੰ ਪਤਾ ਲੱਗਣ ਦਿਓ, ਉਹ ਜਿਹੜਾ ਰਾਵੀ ਵਾਲਾ ਕੰਟਰੋਲ ਕਿਹਦੇ ਕੋਲੇ ਆ?
ਜੋ ਹੋ ਗਿਆ ਹੋ ਗਿਆ, ਹੁਣ ਹੁਣ ਤਾਂ ਗੱਲ ਕਰਨੀ ਚਾਹੀਦੀ ਮੁੜ ਵਸੇਵੇਂ ਦੀ। ਹੂੰ
ਉਹ ਕਿਹਦੇ ਕੋਲੇ ਕੰਟਰੋਲ? ਪੰਜਾਬ ਗਵਰਨਮੈਂਟ ਕੋਲੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਜਿਹੜੇ ਮੈਨੂੰ ਗੱਲ ਤਾਂ ਕਰਨ ਦਿਓ ਹੁਣ ਜੀ, ਤੁਸੀਂ ਆਪਾਂ ਗੱਲ ਕਰਨ ਲੱਗੇ ਆ, ਤੁਸੀਂ ਨਹੀਂ ਸਾਨੂੰ ਗੱਲ ਕਰਦੇ ਨੇ।
ਹਾਂਜੀ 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 ਤੁਸੀਂ ਆਪਣੀ ਗੱਲ ਰੱਖੋ, ਗੱਲ ਰੱਖੋ, ਗੱਲ ਰੱਖੋ।
ਜਿਹੜਾ ਜਿਹੜਾ ਇੱਥੇ ਜਿਹੜਾ ਆਪਾਂ ਗੱਲ ਕਰ ਰਹੇ ਬੀਬੀਐਮਬੀ ਦਾ, ਜਿਹੜਾ ਏਰੀਆ ਬੀਬੀਐਮਬੀ ਦੇ ਵਾਲੇ ਇੱਕ ਪਾਣੀ ਗਿਆ, ਉੱਥੇ ਨੁਕਸਾਨ ਘੱਟ ਹੋਇਆ। ਜਿੱਥੇ ਉਹ ਰਾਵੀ ਵਾਲਾ ਪਾਣੀ ਆਇਆ, ਉਹਦਾ ਨੁਕਸਾਨ ਜ਼ਿਆਦਾ ਹੋਇਆ।
ਹੂੰ
ਮਾਧੋਪੁਰ ਵਾਲਾ ਜਿੱਥੇ ਉਹ ਆਪਣੇ ਡੈਮ ਟੁੱਟੇ, ਉਹਦੇ ਟੁੱਟੇ ਸੀ, ਗੇਟ ਟੁੱਟੇ ਸੀ, ਉੱਥੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ।
ਹੂੰ
ਇਹ ਜਾਣਬੁੱਝ ਕੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਤੱਕ ਪਾਣੀ ਇਕੱਠਾ ਕੀਤਾ ਗਿਆ। ਪਹਿਲਾਂ ਛੱਡਦੇ ਤਾਂ ਹੌਲੀ ਹੌਲੀ ਪਾਣੀ ਛੱਡਿਆ ਜਾਣਾ ਸੀ, ਨੁਕਸਾਨ ਨਹੀਂ ਹੋਣਾ ਸੀ।
ਹੂੰ
ਜਾਣ ਕੇ ਪਾਣੀ ਇਕੱਠਾ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਇਹਨਾਂ ਦੀ ਫੇਲ ਕੀਤੀ ਪੰਜਾਬੀਆਂ ਨੇ, ਬਦਲਾ ਲੈਣਾ ਸੀ ਕੇਜਰੀਵਾਲ ਨੇ। ਉਹ ਲੈਂਡ ਪੂਲਿੰਗ ਦੀ ਪਾਲਿਸੀ ਦਾ ਬਦਲਾ ਇਹਨਾਂ ਨੇ ਲਿਆ ਪੰਜਾਬ ਨੂੰ ਡੋਬ ਕੇ, ਵਾਟਰ ਬੰਬ ਬਣਾ ਕੇ ਛੱਡਿਆ ਜੀ।
ਹੂੰ ਠੀਕ। ਰਾਜਾ ਅਮਰਦੀਪ ਜੀ, ਗੰਭੀਰ ਦੋਸ਼ ਲਾਏ ਨੇ ਕਾਂਗਰਸ ਦੇ ਬੁਲਾਰੇ ਨੇ, ਜਿਸ ਤਰੀਕੇ ਨਾਲ ਕਿਹਾ ਹੈ ਕਿ ਸਰਕਾਰ ਵੱਲੋਂ ਹੰਗਾਮਾ ਕੀਤਾ ਗਿਆ, ਸਰਕਾਰ ਵੱਲੋਂ ਡਿਸਕਸ਼ਨ ਨਹੀਂ ਕੀਤੀ ਗਈ ਤੇ ਭੱਦੀ ਸ਼ਬਦਾਵਲੀ ਵਰਤੀ ਗਈ, ਨਾਲੇ ਮੈਨ ਮੇਡ ਹੜ੍ਹ ਦੱਸਿਆ ਗਿਆ। ਗੰਭੀਰ ਦੋਸ਼ ਲਗਾਏ ਗਏ ਨੇ ਜਸਵਿੰਦਰ ਜੀ ਵੱਲੋਂ।
ਪਹਿਲਾਂ ਸਾਰਿਆਂ ਨੂੰ ਹੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਤੇ ਮੈਂ ਅੱਜ ਜਿਹੜਾ ਸੈਸ਼ਨ ਬੁਲਾਇਆ ਗਿਆ ਸੀਗਾ ਕਿ ਆਪਾਂ ਫਲੱਡ ਦੇ ਉੱਤੇ ਇੱਕ ਸੈਸ਼ਨ ਕਰੀਏ ਵਿਧਾਨ ਸਭਾ ਦੇ ਵਿੱਚ, ਉਸ ਨੂੰ ਲੈ ਕੇ ਅੱਜ ਕਾਂਗਰਸ ਨੇ ਪੰਜਾਬ ਦੇ ਨਾਲ ਤਾਂ ਕੀ ਖੜਨਾ ਸੀ, ਪੰਜਾਬੀਆਂ ਦੇ ਨਾਲ ਤਾਂ ਕੀ ਖੜਨਾ ਸੀ, ਅੱਜ ਕਾਂਗਰਸ ਨੇ ਬੀਜੇਪੀ ਨੂੰ ਡਿਫੈਂਡ ਕੀਤਾ।
ਹੂੰ ਜੀ
ਬੀਜੇਪੀ ਜਿਹੜੀ ਕਿ ਉੱਥੇ ਹੈ ਹੀ ਨਹੀਂ ਸੀ ਕੋਈ ਬੀਜੇਪੀ ਦਾ ਬੰਦਾ, ਬੀਜੇਪੀ ਉੱਥੇ ਅੱਜ ਗੈਰ ਹਾਜ਼ਰ ਰਹੀ ਤੇ ਕਾਂਗਰਸ ਵਾਲੇ ਸਾਰੇ ਉਹਨਾਂ ਨੂੰ ਅੱਜ ਡਿਫੈਂਡ ਕਰਨ ਤੇ ਲੱਗੇ ਹੋਏ।
ਹੂੰ ਹੂੰ ਹੂੰ
ਤੇ ਅੱਜ ਜੋ ਕਾਂਗਰਸ ਦੇ ਕੋਲ ਕੋਈ ਗੱਲ ਨਹੀਂ ਹੈਗੀ ਕਾਂਗਰਸ ਦੇ ਕੋਲ ਕਰਨ ਨੂੰ। ਅੱਜ ਪੰਜਾਬ ਇੱਕ ਪੰਜਾਬ ਰਾਜ ਭਿਆਨਕ ਹੜ੍ਹਾਂ ਦੇ ਤਬਾਹ ਹੋ ਗਿਆ। ਉੱਨੀ ਸੌ ਅਠਾਸੀ ਤੋਂ ਬਾਅਦ ਪਹਿਲੀ ਵਾਰ ਇੱਕ ਇੰਨੀ ਭਿਆਨਕ, ਇੱਕ ਵਿਨਾਸ਼ਕਾਰੀ ਜਿਹੜਾ ਮੰਨਿਆ ਗਿਆ ਇਹਨਾਂ ਹੜ੍ਹਾਂ ਨੂੰ ਪੰਜਾਬ ਦੇ ਵਿੱਚ। ਵੀਹ ਲੱਖ ਇੱਥੋਂ ਦੇ ਲੋਕ ਹੈ ਜਿਹੜੇ ਉਹ ਇਸ ਹੜ੍ਹਾਂ ਦੀ ਪ੍ਰਭਾਵ ਥੱਲੇ ਆਏ। ਤੇ ਕਾਂਗਰਸ ਵਾਲੇ ਕੀ ਕਰ ਰਹੇ? ਅੱਜ ਪੰਜਾਬ ਨਾਲ ਖੜੋ। ਅੱਜ ਇਹ ਕਾਂਗਰਸ ਵਾਲੇ ਹਮੇਸ਼ਾ ਹੀ ਰਾਜਨੀਤੀ ਕਰਦੇ ਆਏ ਹੈ ਲਾਸ਼ਾਂ ਦੇ ਉੱਤੇ।
ਹੂੰ
ਅੱਜ ਕਾਂਗਰਸ ਵਾਲੇ ਅੱਜ ਹੜ੍ਹਾਂ ਉੱਤੇ ਰਾਜਨੀਤੀ ਕਰ ਰਹੇ ਹੈ। ਅੱਜ ਹੜ੍ਹਾਂ ਵਿੱਚ ਜਿਨ੍ਹਾਂ ਲੋਕਾਂ ਦੀ ਜਾਨ ਗਈ ਹੈ ਉਹਨਾਂ ਦੇ ਉੱਤੇ ਅੱਜ ਆਪਣਾ ਰਾਜਨੀਤੀ ਕਰ ਰਿਹਾ ਹੈ, ਪਸ਼ੂਆਂ ਦੇ ਮਰੇ ਉੱਤੇ ਰਾਜਨੀਤੀ ਕਰ ਰਿਹਾ ਹੈ।
ਹੂੰ
ਇਹਨਾਂ ਨੂੰ ਚਾਹੀਦਾ ਹੈ ਕਿ ਪੰਜਾਬ ਦੇ ਨਾਲ ਖੜਨ, ਆਵਾਜ਼ ਚੁੱਕਣ, ਇਹ ਬੀਜੇਪੀ ਨੂੰ ਡਿਫੈਂਡ ਕਰਨ ਲੱਗੇ।
ਹੂੰ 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 ਹੂੰ
ਇਸ ਕਰਕੇ ਮੈਂ ਕਹਿੰਦਾ ਕਿ ਕਾਂਗਰਸ ਦੇ ਪੱਲੇ ਹੋਰ ਕੁਝ ਨਹੀਂ ਹੈਗਾ। ਕਾਂਗਰਸ ਨੇ ਗੰਦੀ ਰਾਜਨੀਤੀ ਕਰਨੀ ਹੈ। ਇਹ ਜਿਹੜੀ ਕੁਦਰਤੀ ਮਾਰ ਪਈ ਹੈ, ਇਹਨੂੰ ਅੱਜ ਪੰਜਾਬ ਤੋਂ ਬਚਾਉਣ ਦੇ ਲਈ ਸਾਡੇ ਭਗਵੰਤ ਸਿੰਘ ਮਾਨ ਜੀ, ਜਿਹੜੇ ਕਿ ਇੱਕ ਹੌਸਲੇ ਵਾਲੇ, ਜਿਨ੍ਹਾਂ ਨੂੰ ਪਤਾ ਕਿ ਸੈਂਟਰ ਨੇ ਸਾਨੂੰ ਕੁਝ ਨਹੀਂ ਦਿੱਤਾ, ਸੈਂਟਰ ਨੇ ਜਿਹੜੀ ਕਿ ਇਹਨਾਂ ਨੇ ਕਿਹਾ ਕਿ ਸਾਨੂੰ ਵੀਹ ਹਜ਼ਾਰ ਕਰੋੜ ਰੁਪਇਆ ਸਾਨੂੰ ਦਿਓ, ਤੇ ਇਹਨਾਂ ਨੇ ਸਿਰਫ ਸੋਲਾਂ ਸੌ ਕਰੋੜ ਦਿੱਤਾ, ਸੈਂਟਰ ਨੇ ਕੁਝ ਨਹੀਂ ਦਿੱਤਾਗਾ।
ਹੂੰ ਹੂੰ
ਫਿਰ ਅੱਜ ਉਹਨਾਂ ਨੇ ਇੱਕ ਜਿਹੜੀ ਆਪਾਂ ਕਹੀਏ ਕਿ ਇੱਕ ਉਹਨਾਂ ਨੇ ਇੱਕ ਚੜ੍ਹਦੀ ਕਲਾ ਇੱਕ ਆਪਣਾ ਉਹ ਬਣਾਈ ਹੈ, ਇਹਨਾਂ ਨੇ ਮਿਸ਼ਨ ਤਿਆਰ ਕੀਤਾ ਹੈ ਫੰਡਸ ਦੇ ਲਈ, ਉਹਦੇ ਵਿੱਚ ਵੀ ਕਾਂਗਰਸ ਕਹਿ ਰਹੀ ਹੈ ਉੱਥੇ ਖੜ ਕੇ ਸਾਰੇ ਬਾਹਰਲੇ ਮੁਲਕਾਂ ਦੇ ਲੋਕਾਂ ਨੂੰ ਵੀ ਵੀ ਤੁਸੀਂ ਇਸ 'ਚ ਪੈਸਾ ਨਾ ਪਾਓ।
ਹੂੰ ਹੂੰ
ਇਹ ਪੰਜਾਬ ਦੇ ਕੀ ਕਰਨਗੇ, ਕੀ ਸਵਾਰਨਗੇ ਪੰਜਾਬ ਦਾ? ਐਡੀ ਗੰਦੀ ਰਾਜਨੀਤੀ ਕਾਂਗਰਸ ਦੀ। ਅੱਜ ਸਾਰਾ ਪੰਜਾਬ ਦੇਖ ਰਿਹਾ ਕਾਂਗਰਸ ਦੇ ਵੱਲ ਅਤੇ ਬੀਜੇਪੀ ਦੇ ਵੱਲ। ਜੋ ਬੀਜੇਪੀ ਦੇ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਉਹਨਾਂ ਨੇ ਅਨਾਉਂਸ ਕੀਤਾ, ਅੱਜ ਤੱਕ ਕੁਝ ਦਿੱਤਾ ਵੀ ਨਹੀਂ, ਇੱਕ ਪੈਸਾ ਨਹੀਂ ਆਇਆ ਸਿਰਫ ਸੋਲਾਂ ਸੌ ਕਰੋੜ ਦਾ।
ਹੂੰ
ਇਹ ਜਿਹੜਾ ਕਿ ਉਹਨਾਂ ਨੂੰ ਦੇ ਰਹੇ ਆ, ਆਪਣਾ ਅਫਗਾਨਿਸਤਾਨ ਦੇ ਵਿੱਚ ਹੜ੍ਹ ਆਉਂਦੇ ਆ ਤਾਂ ਉਹਨਾਂ ਨੂੰ ਜਾ ਕੇ ਦੇ ਰਹੇ ਆ, ਉਹਨਾਂ ਤਾਲਿਬਾਨੀਆਂ ਨੂੰ ਮੋਦੀ ਜੀ ਮਿੰਟੋ ਮਿੰਟੀ ਅਨਾਉਂਸ ਕਰ ਰਹੇ, ਤੇ ਪੰਜਾਬ ਇੱਕ ਹਿੱਸਾ ਨਹੀਂ।
ਹੂੰ
ਪੰਜਾਬ ਦੇ ਲੋਕ ਹਮੇਸ਼ਾ ਸਰਹੱਦਾਂ ਤੇ ਖੜ ਕੇ ਇਹਨਾਂ ਨੂੰ ਪ੍ਰੋਟੈਕਟ ਕਰਦੇ ਆ ਦੇਸ਼ ਨੂੰ, ਆਪਣੇ ਭਾਰਤ ਦੇਸ਼ ਨੂੰ। ਜੇ ਭੁੱਖਮਰੀ ਪੈਂਦੀ ਹੈ ਦੇਸ਼ ਦੇ ਵਿੱਚ ਤੇ ਪੰਜਾਬ ਅੰਨਦਾਤਾ ਗ੍ਰੀਨ ਰੈਵੋਲੂਸ਼ਨ ਦੇ ਵਿੱਚ ਹਿੱਸਾ ਪਾਇਆ। ਪੰਜਾਬੀਆਂ ਨੇ ਆਪਣੀ ਜ਼ਮੀਨਾਂ ਖਰਾਬ ਕਰਨੀਆਂ, ਆਪਣੇ ਆਪਣੇ ਤੇ ਕੈਂਸਰ ਦੀ ਲਹਿਰ ਚੱਲ ਪਈ ਸਿਰਫ ਦੇਸ਼ ਨੂੰ ਬਚਾਉਣ ਦੇ ਲਈ।
ਹੂੰ
ਤੇ ਅੱਜ ਮੋਦੀ ਜੀ ਜਿਹੜੇ ਕਹਿੰਦੇ ਆ ਕਿ ਮੈਂ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ, ਅੱਜ ਪੰਜਾਬ ਸਾਰਾ ਦੇਖ ਰਿਹਾ। ਮੋਦੀ ਜੀ, ਤੁਸੀਂ ਪੰਜਾਬ ਦੇ ਵਿੱਚ ਇੰਨਾ ਜੀਐਸਟੀ ਇਕੱਠਾ ਹੁੰਦਾ ਕਿ ਸੈਂਟਰ ਸਰਕਾਰ ਚੱਲਦੀ ਨਹੀਂ ਉਹਦੇ ਨਾਲ। ਸਾਡਾ ਦਿੱਤਾ ਸਾਨੂੰ ਪੈਸਾ ਦਿਓ, ਸੱਠ ਹਜ਼ਾਰ ਕਰੋੜ ਰੁਪਈਆ ਅਸੀਂ ਲੈਣਾ ਸੈਂਟਰ ਤੋਂ।
ਹੂੰ ਬਿਲਕੁਲ।
ਕਿਉਂ ਨਹੀਂ ਸਾਡੀ ਸੈਂਟਰ ਕੀ ਮਤਰੇਈ ਮਾਂ ਵਰਗਾ ਜਿਹੜਾ ਸਲੂਕ ਕਰ ਰਿਹਾ ਸੈਂਟਰ ਬੀਜੇਪੀ ਭਾਜਪਾ ਗਵਰਨਮੈਂਟ ਪੰਜਾਬ ਦੇ ਨਾਲ, ਉਹ ਸਾਰੇ ਲੋਕ ਅੱਜ ਪੰਜਾਬ ਦੇ ਦੇਖ ਰਹੇ ਆ ਕਿ ਸੈਂਟਰ ਕੀ ਕਰ ਰਿਹਾ, ਬੀਜੇਪੀ ਕੀ ਕਰ ਰਹੀ ਹੈ।
ਹਾਂ ਲੋਕ ਇਹ ਵੀ ਦੇਖ ਰਹੇ ਨੇ, ਅੱਜ ਜੋ ਵਿਧਾਨ ਸਭਾ 'ਚ ਹੋਇਆ ਉਹ ਵੀ ਦੇਖ ਰਹੇ ਕਿ ਸਾਨੂੰ ਵੀ ਬੜੀਆਂ ਉਮੀਦਾਂ ਸੀਗੀਆਂ ਕਿ ਸ਼ਾਇਦ ਵਿਰੋਧੀ ਧਿਰ ਸਰਕਾਰ ਦੇ ਨਾਲ ਮਿਲ ਕੇ ਕੋਈ ਸਾਂਝੀ ਵਿੱਚੋਂ ਰਾਹ ਨਿਕਾਲਿਆ ਜਾਏਗਾ ਕਿ ਕੇਂਦਰ ਤੇ ਕਿਸ ਤਰੀਕੇ ਦੇ ਨਾਲ ਦਬਾਅ ਬਣਾਇਆ ਜਾਏ, ਲੇਕਿਨ ਸੈਸ਼ਨ ਦਾ ਮਾਹੌਲ ਕੁਝ ਹੋਰ ਹੀ ਸੀਗਾ। ਪੁਨੀਤ ਇੰਦਰ ਕੰਗ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ। ਪੁਨੀਤ ਇੰਦਰ ਜੀ, ਜਿੱਥੇ ਅਕਾਲੀ ਦਲ, ਚਲੋ ਠੀਕ ਹੈ, ਮੈਂ ਤਾਰੀਫ ਕਰਦੀ ਹਾਂ ਇਸ ਚੀਜ਼ ਦੀ ਕਿ ਜਦੋਂ ਪੰਜਾਬ 'ਚ ਹੜ੍ਹ ਆਏ ਨੇ, ਅਕਾਲੀ ਦਲ ਅਕਾਲੀ ਦਲ ਦੇ ਵੋਲੰਟੀਅਰ ਜਿਹੜੇ ਨੇ ਲੋਕਾਂ ਦੀ ਜਾ ਕੇ ਥਾਂ ਥਾਂ ਮਦਦ ਕਰ ਰਹੇ ਨੇ। ਤੇ ਹੁਣ ਜਦੋਂ ਵਾਰੀ ਆਈ ਸਰਕਾਰਾਂ ਦੀ ਵੀ ਹੁਣ ਸਰਕਾਰਾਂ ਨੇ ਕੁਝ ਕਰਨਾ ਹੈ, ਜਿਹੜੇ ਫੰਡ ਦੀ ਗੱਲ ਹੋਈ ਹੈ ਜਾਂ ਕਿੱਦਾਂ ਮੁੜ ਵਸੇਵਾ ਕਰਨਾ ਹੈ, ਉਹਦੇ ਬਾਰੇ ਇੱਕ ਵਿਸ਼ੇਸ਼ ਇਜਲਾਸ ਬੁਲਾਇਆ ਜਾਂਦਾ, ਲੇਕਿਨ ਉਹ ਵੀ ਹੰਗਾਮੇ ਦੀ ਭੇਟ ਚੜ ਜਾਂਦਾ ਹੈ। ਤੇ ਇਸ ਵੇਲੇ 'ਚ ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਤੇ ਵਿਰੋਧੀ ਧਿਰ ਨੂੰ ਮਿਲ ਕੇ ਕੋਈ ਵਿਚਾਲੇ ਦਾ ਰਾਹ ਕੱਢਣਾ ਚਾਹੀਦਾ ਸੀਗਾ, ਤੇ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਸਟੈਂਡ ਹੈ?
ਤਾਂ ਹੁਣ ਤੱਕ ਇਹ ਚੀਜ਼ ਚਾਹੀਦੀ ਸੀ ਕਿ ਇੱਕ ਸਰਬ ਪਾਰਟੀ ਮੀਟਿੰਗ ਬੁਲਾਈ ਜਾਂਦੀ, ਭੁੱਲ ਜਾਂਦਾ ਕਿਹੜੀ ਸਰਕਾਰ ਆ, ਕਿਹੜਾ ਐਮਐਲਏ ਆ, ਕਿਹੜਾ ਐਮਪੀ ਆ, ਕਿਹੜਾ ਨਹੀਂ ਆ। ਮੀਟਿੰਗ ਬੁਲਾ ਕੇ ਉੱਥੇ ਇਸ ਚੀਜ਼ ਤੇ ਵਿਚਾਰ ਵਟਾਂਦਰਾ ਕਰਿਆ ਜਾਂਦਾ ਕਿ ਕੀ ਕਰਨਾ ਚਾਹੀਦਾ। ਪਰ ਅੱਜ ਮਨ ਉਸ ਵੇਲੇ ਰੋਣ ਨੂੰ ਕਰ ਰਿਹਾ ਸੀ ਪੰਜਾਬ ਦੇ ਵੋਟਰਾਂ ਦੇ ਹਾਲਾਤ ਸੋਚ ਕੇ, ਜਦੋਂ ਮੌਜੂਦਾ ਸਰਕਾਰ ਦੇ ਵਿੱਚ ਬੈਠੇ ਹੋਏ ਬੰਦੇ ਵਿਧਾਨ ਸਭਾ 'ਚ ਆਪੋਜੀਸ਼ਨ ਦਾ ਵਿਰੋਧ ਕਰਦੇ ਸੀਗੇ ਆਪਣੇ ਪੈਂਫਲੇਟ ਕੱਢ ਕੇ। ਜਦੋਂ ਦੀ ਆਪਾਂ ਦੇਸ਼ ਆਜ਼ਾਦ ਹੋਇਆ, ਜਦੋਂ ਦੀਆਂ ਆਪਾਂ ਸਰਕਾਰਾਂ ਦੇਖ ਰਹੇ, ਵਿਰੋਧ ਦਾ ਕੰਮ ਰਿਹਾ ਹਮੇਸ਼ਾ ਆਪੋਜੀਸ਼ਨ ਦਾ। ਬਟ ਜਿਹੜੀ ਸਾਡੀ ਮੌਜੂਦਾ ਸਰਕਾਰ ਆ, ਇਹਨੇ ਇੰਨਾ ਕੁ ਵਿਰੋਧ ਕਰ ਕਰਕੇ ਸਰਕਾਰ ਬਣਾਈ ਆ ਕਿ ਇਹ ਹੱਲੇ ਵੀ ਭੁੱਲ ਚੁੱਕੇ ਆ ਕਿ ਅਸੀਂ ਸਰਕਾਰ ਚ ਆ ਕੇ ਵਿਰੋਧ ਚ। ਅੱਜ ਡਿਸਕਸ਼ਨ ਤਾਂ ਇਹ ਚਾਹੀਦੀ ਸੀ ਕਿ ਕਿੰਨਾ ਮੁਆਵਜ਼ਾ ਕਿੰਨੇ ਕਿੱਲੇ ਵਾਲੇ ਨੂੰ ਦੇਣਾ।
ਉਹੀ ਤੇ ਗੱਲ ਹੈ ਜੀ, ਇਸੇ ਦਾ ਤਾਂ ਇੰਤਜ਼ਾਰ ਹੋ ਰਿਹਾ ਸੀਗਾ, ਇਸੇ ਦਾ ਤਾਂ ਇੰਤਜ਼ਾਰ ਹੋ ਰਿਹਾ ਸੀ ਕਿ ਸੈਸ਼ਨ 'ਚ
ਇਹਨਾਂ ਦੇ ਘਰ ਬੰਦੇ ਜਿਹੜੇ ਬੰਦੇ ਵਿਚਾਰੇ ਆਪਣੀਆਂ ਜਾਨਾਂ ਗਵਾ ਬੈਠੇ ਉਹਨਾਂ ਨੂੰ ਕੀ ਦੇਣਾ?
ਹੂੰ
ਜਿਨ੍ਹਾਂ ਦੇ ਪਸ਼ੂ ਮਰ ਗਏ, ਜਿਨ੍ਹਾਂ ਦੀਆਂ ਫਸਲਾਂ ਮਰ ਗਈਆਂ, ਜਿਹੜੇ ਜੜਾਂ ਤੋਂ ਉੱਜੜ ਗਏ, ਉਹਨਾਂ ਨੂੰ ਵਸਾਉਣਾ ਕਿੱਦਾਂ? ਪਰ ਅੱਜ ਵਿਧਾਨ ਸਭਾ 'ਚ ਟੌਪਿਕ ਕੀ ਚੱਲਿਆ?
ਕਿ ਸਿੰਗਰਾਂ ਨੇ ਬੜੀ ਮਦਦ ਕੀਤੀ ਜੀ, ਬੜੇ ਬੜੇ ਕਲੋਨਾਈਜ਼ਰਾਂ ਨੇ ਬੜੀ ਮਦਦ ਕੀਤੀ ਜੀ।
ਹੂੰ
ਉਹ ਯਾਰ ਉਹ ਕੀਤੀ, ਅਸੀਂ ਨਹੀਂ ਡਿਨਾਈ ਕਰਦੇ। ਪੰਜਾਬ ਦੇ ਲੋਕਾਂ ਨੂੰ ਦਿਸ ਰਿਹਾ ਜਿਹੜਾ ਸਿੰਗਰ ਕਰ ਰਿਹਾ, ਸਾਰਿਆਂ ਨੂੰ ਦਿਸ ਰਿਹਾ ਕਿ ਅਸੀਂ ਐਪਰੀਸ਼ੀਏਟ ਕਰਦੇ ਹਾਂ।
ਹੂੰ
ਪਰ ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਨੇ ਤਰਾਨਵੇਂ ਤੋਂ ਵੀ ਹੁਣ ਤਾਂ ਸੀਟਾਂ ਦੋ ਤਿੰਨ ਹੋਰ ਵੱਧ ਗਈਆਂ ਜਿਤਾ ਕੇ ਬਣਾਈ ਸੀ।
ਹੂੰ
ਪਰ ਹਾਂ, ਅੱਜ ਨਾਲ ਇੱਕ ਟੌਪਿਕ ਡਿਸਕਸ਼ਨ ਦਾ ਇਹ ਵੀ ਬਣਦਾ ਸੀ, ਜਿਹੜੇ ਆਪਦੇ ਐਮਐਲਏ ਨੂੰ ਪੁਲਿਸ ਦੀ ਹਿਰਾਸਤ ਚੋਂ ਭੱਜੇ ਹੋਏ ਐਮਐਲਏ ਨੂੰ ਜਿਹਨੇ ਇਹਨਾਂ ਦੇ ਸਵਾਲ ਜਵਾਬ ਚੱਕੇ ਸੀ, ਉਦੋਂ ਬਾਅਦ ਅੱਜ ਪਹਿਲਾ ਇਜਲਾਸ ਸੀ, ਗੱਲ ਕਰਨੀ ਸੀ ਤਾਂ ਗੱਲ ਉਹਨਾਂ ਦੀ ਕਰਦੇ, ਪਰ ਨਾ, ਗੱਲਾਂ ਪਤਾ ਹੀ ਨਹੀਂ ਕਿੱਧਰੋਂ ਕਿੱਧਰ ਨੂੰ ਘੁੰਮ ਗਈਆਂ। ਉਹ ਬਾਜਵਾ ਸਾਹਿਬ ਨੂੰ ਬੋਲਣਾ ਸਿਖਾ ਰਹੇ ਨੇ ਕਲਸੀ ਸਾਹਿਬ, ਉਹ ਧਾਲੀਵਾਲ ਸਾਹਿਬ ਇੱਕ ਦੂਜੇ ਨੂੰ ਬੋਲਣਾ ਸਿਖਾ ਰਹੇ ਨੇ। ਮੈਡਮ, ਮੈਂ ਕਹਿੰਦਾ ਦਿਲ 'ਚ ਬੰਦੇ ਦੇ ਸੇਵਾ ਕਰਨ ਦੀ ਜੇ ਸ਼ਕਤੀ ਹੋਵੇ, ਸ਼ਮਤਾ ਹੋਵੇ, ਬੰਦੇ ਦੇ ਦਿਲ 'ਚ ਨੀਅਤ ਹੋਵੇ ਨਾ, ਕਰ ਰਹੀ ਸ਼੍ਰੋਮਣੀ ਅਕਾਲੀ ਦਲ ਹੜ੍ਹਾਂ 'ਚ ਤਾਂ ਜੋ ਕੀਤਾ ਕੀਤਾ ਹੀ ਕੀਤਾ। ਅਕਾਲ ਪੁਰਖ ਦੀ ਕਿਰਪਾ ਨਾਲ ਪੰਜ ਪੰਜ ਸੌ ਟਰੱਕ ਪਸ਼ੂਆਂ ਦੇ ਚਾਰੇ ਦਾ, ਤੂੜੀ ਦਾ, ਕੁਆਂਟਲਾਂ ਮੱਧੀ ਕਣਕ, ਫੌਗਿੰਗ ਮਸ਼ੀਨਾਂ ਕੱਲ ਬਾਦਲ ਸਾਹਿਬ ਨੇ ਉੱਥੋਂ ਚੰਡੀਗੜ੍ਹੋਂ ਤੋਰੀਆਂ।
ਹੂੰ
ਮੈਂ ਕਦੀ ਵੀ ਅਕਾਲੀ ਦਲ ਦੀ ਇਹਦੇ 'ਚ ਗੱਲ ਨਹੀਂ ਕਰਨਾ ਚਾਹੁੰਦਾ ਸੀ, ਪਰ ਵੱਖ-ਵੱਖ ਪਾਰਟੀਆਂ ਦੇ ਬੁਲਾਰਾ ਸਾਹਿਬਾਨ ਬੈਠੇ ਆ, ਮੈਂ ਇਹਨਾਂ ਨੂੰ ਇਹ ਕਹੂੰਗਾ ਕਿ ਜਾ ਕੇ ਆਪਦੇ ਲੀਡਰ ਸਾਹਿਬਾਨ ਨੂੰ ਕਹੋ, ਹੁਣੇ ਸਾਨੂੰ ਤਾਂ ਬੜੀ ਛੇਤੀ ਈਜ਼ੀਲੀ ਕਹਿ ਦਿੰਦੇ ਸੀ ਕਿ ਤੁਹਾਡੇ ਤਾਂ ਤਿੰਨ ਐਮਐਲਏ ਜਿੱਤੇ ਜੀ, ਤੁਸੀਂ ਉਹਨਾਂ ਨੂੰ ਸਕੂਟਰ ਤੇ ਬਿਠਾ ਕੇ ਭੇਜ ਦਿਓ।
ਹੂੰ
ਮੈਂ ਕਹਿੰਦਾ ਸਾਡੇ ਤਿੰਨਾਂ ਚੋਂ ਦੋ ਵੀ ਚਲ ਗਏ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿਲ 'ਚ ਤਾਂ ਸੀਗਾ ਨਾ ਦੁੱਖ ਪੰਜਾਬ ਲਈ ਕੁਝ ਕਰਨ ਦਾ, ਅਗਲਿਆਂ ਨੇ ਕੀਤਾ ਕਿ ਨਹੀਂ ਕੀਤਾ?
ਹੂੰ ਹੂੰ
ਐਮਐਲਏ ਹੋਣੇ, ਐਮਪੀ ਹੋਣੇ, ਸਰਕਾਰਾਂ ਹੋਣੀਆਂ ਨਹੀਂ ਹੋਣੀਆਂ, ਇਹ ਜਾਂ ਲੋਕੀ ਡਿਸਾਈਡ ਕਰਨਗੇ ਜਾਂ ਅਕਾਲ ਪੁਰਖ ਕਰੂਗਾ।
ਬਿਲਕੁਲ।
ਪਰ ਜੇ ਤੁਹਾਡੀ ਨੀਅਤ ਪੰਜਾਬ ਨਾਲ ਸਾਫ਼ ਆ ਤਾਂ ਤੁਸੀਂ ਆਪਣਾ ਸੱਕ ਤਾਂ ਦਿਖਾ ਸਕਦੇ ਨਾ ਅਸੀਂ ਕੀ ਕਰ ਸਕਦੇ ਹਾਂ।
ਹਾਂ
ਬਹੁਤ ਜ਼ਿਆਦਾ ਘਿਨਾਉਣੀ ਹਰਕਤ ਸੀ ਅੱਜ ਜੋ ਵਿਧਾਨ ਸਭਾ 'ਚ ਹੋਈ।
ਹੂੰ।
ਅੱਜ ਤਾਂ ਮੈਡਮ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਜ਼ਖਮਾਂ ਤੇ ਲੂਣ ਛਿੜਕਤਾ, ਅੱਜ ਤਾਂ ਪੰਜਾਬ ਦੇ ਜਿਹੜੇ ਜ਼ਖਮ ਅੱਲੇ ਸੀ, ਹੱਲੇ ਹਜੇ ਅੱਲੇ ਵੀ ਕਾਹਦੇ, ਹਜੇ ਤਾਂ ਗਿੱਲੇ, ਬਿਲਕੁਲ ਗਿੱਲੇ ਪਏ ਆ ਹੜ੍ਹਾਂ ਵਾਲੇ। ਅੱਜ ਦਾ ਇਜਲਾਸ ਬੁਲਾ ਕੇ ਅੱਜ ਉਹਨਾਂ ਦੇ ਉੱਤੇ ਲੂਣ, ਮਿਰਚ, ਮਸਾਲਾ, ਹਲਦੀ ਸਾਰਾ ਕੁਝ ਹੀ ਪਾਇਆ ਆਮ ਆਦਮੀ ਪਾਰਟੀ ਨੇ। ਕੋਈ ਫੰਡ ਨਹੀਂ, ਕੋਈ ਇਹਨਾਂ ਦਾ ਫਿਊਚਰ ਪਲਾਨ ਨਹੀਂ, ਕੋਈ ਇਹਨਾਂ ਦੀ ਗਾਈਡਲਾਈਨ ਨਹੀਂ, ਕੋਈ ਇਹਨਾਂ ਕੋਲੇ ਮੈਂ ਕਹਿੰਦਾ ਕੋਈ ਰੋਡ ਮੈਪ ਨਹੀਂ, ਸਿਵਾਏ ਐਲੀਗੇਸ਼ਨ ਤੋਂ ਬਸ।
ਪੁੱਛ ਲੈਣੇ ਕਰ ਲੈਣੇ ਗੱਲਬਾਤ। ਰਾਜਾ ਅਮਰਦੀਪ ਜੀ, ਉਹੀ ਗੱਲ ਹੈ ਕਿ ਸਾਰਿਆਂ ਦਾ ਜਿਹੜਾ ਧਿਆਨ ਹੈ ਇਸੇ ਵੱਲ ਸੀਗਾ ਕਿ ਅੱਜ ਕੁਝ ਪਲਾਨ ਆਫ ਐਕਸ਼ਨ ਸਾਹਮਣੇ ਆਏਗਾ ਸੀਐਮ ਵੱਲੋਂ ਕਿ ਕਿੰਨੂੰ ਕਿੰਨਾ ਮੁਆਵਜ਼ਾ ਦੇਣਾ ਹੈ, ਕੀ ਪਲਾਨ ਬਣਾਇਆ ਗਿਆ, ਗਵਰਨਮੈਂਟ ਕਿਸ ਤਰੀਕੇ ਦੇ ਨਾਲ ਹੈਲਪ ਕਰੇਗੀ। ਪਰ ਨਜ਼ਾਰਾ ਜਿਹੜਾ ਵਿਧਾਨ ਸਭਾ ਦਾ ਅੱਜ ਸੀਗਾ ਬਹੁਤ ਹੀ ਨਿਰਾਸ਼ਾਜਨਕ ਸੀਗਾ ਤੇ ਐਲੀਗੇਸ਼ਨ ਦੋਵੇਂ ਪਾਸੇ ਤੋਂ ਲੱਗ ਰਹੇ ਨੇ। ਕਾਂਗਰਸ ਵੀ ਐਲੀਗੇਸ਼ਨ ਲਾ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਐਲੀਗੇਸ਼ਨ ਲਾ ਰਹੀ ਹੈ। ਤੇ ਜੇ ਇਹੀ ਕੁਝ ਕਰਨਾ ਸੀ ਫਿਰ ਸਪੈਸ਼ਲ ਇਜਲਾਸ ਬੁਲਾਉਣ ਦੀ ਲੋੜ ਕੀ ਸੀ?
ਦੇਖੋ ਮੈਮ, ਜਿਹੜਾ ਇਜਲਾਸ ਬੁਲਾਇਆ ਗਿਆ ਉਹਦੇ ਵਿੱਚ ਇਹਨਾਂ ਨੇ ਇਜਲਾਸ ਨੂੰ ਸਿਰੇ ਨਹੀਂ ਚੜ੍ਹਨ ਦਿੱਤਾ ਗਿਆ ਕਾਂਗਰਸ ਨੇ, ਜਦੋਂ ਕਿ ਬੀਜੇਪੀ ਤੇ ਅਕਾਲੀ ਦਲ ਦੀ ਤਾਂ ਕੋਈ ਸ਼ਮੂਲੀਅਤ ਹੀ ਨਹੀਂ ਸੀ ਉਹਦੇ ਵਿੱਚ।
ਜੀ, ਹੂੰ
ਇਸ ਤੋਂ ਬਾਅਦ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਵਿਰੋਧ ਦੀ ਗੱਲ ਕਰਦੇ ਨਾ, ਉਹ ਇਹਨਾਂ ਨੂੰ ਦੇਖਣਾ ਚਾਹੀਦਾ ਸੀਗਾ, ਉਹ ਬੀਜੇਪੀ ਸੈਂਟਰ ਦੀ ਦੀ ਆਪਣਾ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ, ਨਾ ਕਿ ਕਾਂਗਰਸ ਆਪੋਜੀਸ਼ਨ ਦਾ ਵਿਰੋਧ ਕੀਤਾ ਜਾ ਰਿਹਾ। ਸੋਲਾਂ ਸੌ ਕਰੋੜ ਰੁਪਏ ਦੇ ਜਿਹੜੇ ਆਪਣਾ ਤਖਤੀਆਂ ਹੱਥਾਂ ਦੇ ਵਿੱਚ ਫੜ ਕੇ, ਜਿਹੜਾ ਸਾਨੂੰ ਅਜੇ ਤੱਕ ਨਹੀਂ ਮਿਲਿਆ ਸਰਕਾਰ ਨੂੰ।
ਹੂੰ ਹੂੰ
ਜਿਹੜੇ ਅਗਰ ਕਹੀਏ ਕਿ ਭਗਵੰਤ ਮਾਨ ਸਾਡੀ ਆਮ ਆਦਮੀ ਪਾਰਟੀ ਪਹਿਲੇ ਦਿਨ ਤੋਂ ਜਦੋਂ ਦੇ ਫਲੱਡ ਆਏ ਹੈ ਤੇ ਪਿੰਡਾਂ ਦਾ ਨੁਕਸਾਨ ਹੋਇਆ, ਸਾਡੇ ਹਰੇਕ ਹਲਕੇ ਚੋਂ ਟਰੱਕਾਂ ਦੇ ਟਰੱਕ ਭਰ ਕੇ ਉੱਥੇ ਆਪਾਂ ਅਨਾਜ ਦੇ ਪਹੁੰਚੇ ਆ ਜੀ।
ਹੂੰ
ਉੱਥੇ ਹਰੇਕ ਚੀਜ਼ ਉੱਥੇ ਪ੍ਰੋਵਾਈਡ ਕਰਾਈ ਗਈ ਹੈ ਪਸ਼ੂਆਂ ਦੇ ਲਈ।
ਹੂੰ
ਉੱਥੇ ਆਪਾਂ ਕਹਿ ਦਈਏ ਕਿ ਆਪਣਾ ਕੀ ਨਾਮ ਹੈ, ਅਚਾਰ ਤੱਕ ਦੇ ਟਰੱਕਾਂ ਦੇ ਟਰੱਕ ਭਰ ਕੇ ਗਏ ਆ ਜੀ।
ਹੂੰ
ਹਰੇਕ ਚੀਜ਼ ਉੱਥੇ ਪਹੁੰਚੀ ਹੈ, ਪਾਣੀ ਤੱਕ ਪਹੁੰਚਿਆ ਉੱਥੇ।
ਹੂੰ
ਹਾਂਜੀ, ਤੇ ਮਾਨ ਸਾਹਿਬ ਨੇ ਇੱਕ ਹੋਰ ਅਨਾਉਂਸ ਵੀ ਕੀਤਾ ਕਿ ਜਿੰਨੇ ਵੀ ਆਪਣਾ ਨੁਕਸਾਨ ਹੋਇਆ ਚਾਰ ਲੱਖ ਹੈਕਟੇਅਰ, ਸਾਢੇ ਚਾਰ ਲੱਖ ਹੈਕਟੇਅਰ ਜ਼ਮੀਨ ਦਾ, ਖੇਤੀ ਦਾ, ਉਹ ਜਿੰਨੇ ਵੀ ਕਣਕ ਦੇ ਬੀਜ ਹੈ ਉਹ ਸਾਰੇ ਸਰਕਾਰ ਪ੍ਰੋਵਾਈਡ ਕਰਾਊਗੀ।
ਹੂੰ ਹੂੰ ਠੀਕ ਹੈ।
ਤੇ ਸੌ ਕਰੋੜ ਰੁਪਈਆ ਉਹਨਾਂ ਨੇ ਅਨਾਉਂਸ ਕੀਤਾ ਹੈ ਭਗਵੰਤ ਮਾਨ ਜੀ ਨੇ, ਕਿ ਉਹਨਾਂ ਨੇ ਕਿਹਾ ਕਿ ਤੁਹਾਨੂੰ ਉੱਥੇ ਜਿੰਨਾ ਵੀ ਮਿੱਟੀ ਕੱਢਣ ਦੇ ਉੱਤੇ ਖਰਚਾ ਆਊਗਾ ਉਹ ਸਰਕਾਰ ਦੇਊਗੀ।
ਹਾਂ, ਠੀਕ ਹੈ। ਹਾਂ
ਠੀਕ ਹੈ ਜੀ। ਤੇ ਉਹਨਾਂ ਨੇ ਕਿਹਾ ਤੁਹਾਡੀ ਜ਼ਮੀਨ ਹੈ, ਤੁਹਾਡੀ ਰੇਤ ਹੈ, ਤੁਸੀਂ ਇਹਨੂੰ ਕੱਢੋ ਤੇ ਵੇਚੋ, ਆਪਦੀ ਭਰਮਾਈ ਕਰੋ।
ਹਾਂ
ਹੁਣ ਤੱਕ ਜਿਹੜੇ ਉਨਾਹਠ ਪਰਿਵਾਰਾਂ ਦੇ ਜੀ ਮਰੇ ਆ, ਹੁਣ ਤੱਕ ਬਾਕੀ ਗਿਰਦਾਵਰੀਆਂ ਹੋ ਰਹੀਆਂ, ਉਹਨਾਂ ਉਨਾਹਠ ਪਰਿਵਾਰਾਂ ਨੂੰ ਮਾਲੀ ਸਹਾਇਤਾ ਪੰਜਾਬ ਸਰਕਾਰ ਦੇ ਚੁੱਕੀ ਹੈ।
ਹੂੰ ਹੂੰ
ਤੇ ਪੰਜਾਬ ਸਰਕਾਰ ਦਾ ਮੰਤਰੀ ਕੀ, ਇੱਕ ਅਹੁਦੇਦਾਰ ਕੀ, ਇੱਕ ਵਲੰਟੀਅਰ ਕੀ, ਉੱਥੇ ਸਾਰੇ ਮੰਤਰੀਆਂ ਨੇ ਦਿਨ ਰਾਤ ਸੇਵਾ ਕੀਤੀ। ਇੱਕ ਦਿਨ ਦਿਖਾ ਦਿਓ ਅਕਾਲੀ ਦਲ ਦਾ, ਕਾਂਗਰਸ ਦਾ ਕੋਈ ਲੀਡਰ ਕਦੇ ਗਿਆ ਹੋਵੇ।
ਠੀਕ ਹੈ, ਉਹ ਉਹ ਤਾਂ ਅਸੀਂ ਦੇਖ ਹੀ ਰਹੇ ਹਾਂ, ਬਹੁਤ ਟਾਈਮ ਤੋਂ ਅਸੀਂ ਦੇਖ ਰਹੇ ਹਾਂ, ਜਦੋਂ ਤੋਂ ਹੜ੍ਹ ਦੀ ਸਥਿਤੀ ਬਣੀ ਉਦੋਂ ਤੋਂ ਅਸੀਂ ਦੇਖ ਰਹੇ ਹਾਂ, ਹਰ ਬੰਦਾ, ਹਰ ਵੋਲੰਟੀਅਰ, ਕੋਈ ਵੀ ਪਾਰਟੀ ਹੋਵੇ, ਹਰ ਬੰਦਾ, ਹਰ ਵੋਲੰਟੀਅਰ ਕੰਮ ਕਰ ਰਿਹਾ।
ਹਾਂ ਬਿਲਕੁਲ, ਉਦੋਂ ਦਾ ਦੇਖ ਰਹੇ ਹਾਂ ਹਰ ਬੰਦਾ, ਸਾਡਾ ਯੂਥ, ਆਮ ਆਦਮੀ ਪਾਰਟੀ ਦਾ ਯੂਥ। ਹਾਂਜੀ, ਪਰ ਇਹ ਡਰਾਮਾ ਕਰਦੇ, ਇਹਨੂੰ ਕਿਸੇ ਨੇ ਪੁੱਛ ਲਿਆ ਸ਼੍ਰੋਮਣੀ?
ਬਿਲਕੁਲ ਬਿਲਕੁਲ ਠੀਕ। ਜਸਵਿੰਦਰ ਜੀ, ਜਸਵਿੰਦਰ ਜੀ, ਵਿਰੋਧ ਜਿਹੜਾ ਕੀਤਾ ਗਿਆ ਸੀ, ਤਖਤੀਆਂ ਫੜੀਆਂ ਗਈਆਂ ਸੀ, ਉਹ ਕੇਂਦਰ ਦੇ ਸੋਲਾਂ ਸੌ ਕਰੋੜ ਦਾ ਵਿਰੋਧ ਕੀਤਾ ਗਿਆ ਸੀ, ਕਾਂਗਰਸ ਦਾ ਵਿਰੋਧ ਨਹੀਂ ਸੀ ਕੀਤਾ ਗਿਆ। ਤੇ ਤੁਸੀਂ ਵੀ ਡਿਸਐਗਰੀ ਕਰਦੇ ਹੋ ਕਿ ਸੋਲਾਂ ਸੌ ਕਰੋੜ ਤਾਂ ਬਹੁਤ ਘੱਟ ਹੈ, ਫਿਰ ਤੁਹਾਨੂੰ ਤਾਂ ਸਾਥ ਦੇਣਾ ਚਾਹੀਦਾ ਸੀ ਗਵਰਨਮੈਂਟ ਦਾ।
ਮੈਡਮ, ਮੇਰੇ ਤੋਂ ਪੁੱਛ ਰਹੇ ਹੋ ਜੀ?
ਸੋਲਾਂ ਸੌ ਕਰੋੜ ਪਹੁੰਚਿਆ ਨਹੀਂ ਮੈਮ। ਮੈਮ ਇੱਕ ਗੱਲ ਹੋਰ ਹੈ, ਸੋਲਾਂ ਸੌ ਕਰੋੜ ਤਾਂ ਪਹੁੰਚਿਆ ਹੀ ਨਹੀਂ ਅਜੇ ਤੱਕ ਸਾਨੂੰ ਕੋਈ।
ਹਾਂਜੀ ਜਸਵਿੰਦਰ ਜੀ।
ਇਹ ਇਹਨੂੰ ਨਿਰਪੱਖ ਚਲਾਉਣਾ ਚਾਹੀਦਾ ਹੈ। ਇੱਥੇ ਕੋਈ ਜਿੱਤ ਹਾਰ ਵਾਲੀ ਗੱਲ ਨਹੀਂ ਹੁੰਦੀ, ਡਿਸਕਸ਼ਨ ਹੈ, ਡਿਸਕਸ਼ਨ ਹੈ, ਡਿਸਕਸ਼ਨ ਨੂੰ ਡਿਸਕਸ਼ਨ ਨੂੰ ਚੱਲਣ ਦੇਣਾ ਚਾਹੀਦਾ।
ਹੂੰ
ਜਿਹੜੀ ਜਿਹੜੀ ਗੱਲ ਆ, ਇੱਕ ਲੋਕਤੰਤਰ ਦਾ ਮਤਲਬ ਹੁੰਦਾ ਲੋਕਾਂ ਦਾ ਰਾਜ, ਲੋਕਾਂ ਦੁਆਰਾ, ਲੋਕਾਂ ਦੇ ਉੱਤੇ।
ਹਾਂ,
ਸਾਡੀ ਪਾਰਟੀ ਕਾਂਗਰਸ ਪਾਰਟੀ ਨੇ ਪਹਿਲਾਂ ਸਾਢੇ ਬਾਹਠ ਸਾਲ ਦੇਸ਼ ਦੀ ਆਜ਼ਾਦੀ ਦੇ ਲਈ ਲੜਾਈ ਲੜੀ।
ਉਹ ਤਾਂ ਚਲੋ ਹਿਸਟਰੀ ਦੀਆਂ ਕਿਤਾਬਾਂ 'ਚ ਬਹੁਤ
ਔਰ
ਇਹਨਾਂ
ਕੁਝ ਹੈ ਜਸਵਿੰਦਰ
ਗੱਲ
ਇਹਨਾਂ ਦੀ ਆਵਾਜ਼ ਨਹੀਂ ਆ ਰਹੀ, ਆਵਾਜ਼ ਨਹੀਂ।
ਜੀ, ਗੱਲ ਤੇ ਅੱਜ ਦੇ ਸੈਸ਼ਨ ਦੀ ਹੈ ਨਾ। ਚਲੋ ਮੈਨੂੰ ਲੱਗਦਾ ਕੋਈ ਸਿਰਾ ਨਿਕਲਣਾ ਨਹੀਂ ਇਸ ਡਿਸਕਸ਼ਨ ਦਾ।
ਤੁਸੀਂ ਮੈਡਮ ਤੁਸੀਂ ਵੀ ਸਾਨੂੰ ਗੱਲ ਨਹੀਂ ਕਰਨ ਦੇ ਰਹੇ।
ਨਹੀਂ ਨਹੀਂ, ਬਿਲਕੁਲ ਨਹੀਂ ਜਸਵਿੰਦਰ ਜੀ, ਮੇਰੇ ਕੋਲ ਸਮੇਂ ਦੀ ਥੋੜੀ ਜਿਹੀ ਘਾਟ ਹੈ, ਮੈਂ ਤੁਹਾਨੂੰ ਦੁਬਾਰਾ ਬੁਲਾਵਾਂਗੀ, ਦੁਬਾਰਾ ਬੁਲਾਵਾਂਗੀ, ਕਿਉਂਕਿ ਮੁੱਦਾ ਮੁੱਦਾ ਅਜੇ ਖਤਮ ਨਹੀਂ ਹੋਇਆ। ਅੱਜ ਦਾ ਸੈਸ਼ਨ ਚੱਲ ਰਿਹਾ, ਕੱਲ ਪਰਸੋਂ ਛੁੱਟੀ, ਉਨੱਤੀ ਤਰੀਕ ਨੂੰ ਫੇਰ ਇਹ ਸੈਸ਼ਨ ਚੱਲਣਾ ਹੈ। ਮੇਰੇ ਕੋਲ ਸਮਾਂ ਥੋੜਾ ਜਿਹਾ ਘੱਟ ਹੈ ਤੇ ਅੱਜ ਤੁਹਾਡਾ ਸਾਰਿਆਂ ਦਾ ਡਿਸਕਸ਼ਨ 'ਚ ਸ਼ਾਮਲ ਹੋਣ ਵਾਸਤੇ ਬਹੁਤ ਬਹੁਤ ਧੰਨਵਾਦ।